ਨਵੀਂ ਕੋਠੀ ਮਾਲਕ ਨੇ ਬਣਾਈ ਹੈ ਜੀ ਤੇ ਮਾਲਕ ਨੇ ਵੇਚਣੀ ਹੈ। ਜੇ ਕਿਸੇ ਨੂੰ ਪਸੰਦ ਆਵੇ ਤਾਂ ਗੱਲਬਾਤ ਸਿੱਧੀ ਮਾਲਕ ਨਾਲ ਕਰ ਲਿਓ। ਵੀਡੀਓ ਦੇ ਵਿੱਚ ਤੁਹਾਨੂੰ ਮਾਲਕ ਦਾ ਨੰਬਰ, ਕਿੱਥੇ ਕੋਠੀ ਹੈ, ਸਾਰਾ ਕੁਝ ਪਤਾ ਲੱਗ ਜੂਗਾ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਘਰ, ਕੋਠੀ, ਮਕਾਨ ਤੁਹਾਡੇ ਕੋਲ ਵੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਵੱਟਸਅੱਪ ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜਿਹੜੀ ਗਲੀ ਲੱਗਦੀ ਹੈ ਜੀ ਕੋਠੀ ਨੂੰ, ਵਧੀਆ ਗਲੀ ਲੱਗਦੀ ਆ ਤੇ ਜਿਹੜੀ ਗਲੀ ਲੱਗਦੀ ਹੈ, ਗਲੀ ਤੋਂ ਵਾਹਵਾ ਉੱਚਾ ਚੱਕ ਕੇ ਇਹਨਾਂ ਨੇ ਆਪਦਾ ਘਰ ਪਾਇਆ ਹੋਇਆ ਜੀ। ਤੇ ਤੁਸੀਂ ਅੰਦਰ ਬਾਹਰ ਦਾ ਸਾਰਾ ਕੰਮ ਇੱਕ ਵਾਰੀ ਪਹਿਲਾਂ ਦੇਖਿਓ, ਉਹ ਤੋਂ ਬਾਅਦ ਰੇਟ ਦੀ ਗੱਲ ਕਰਾਂਗੇ ਅਸੀਂ। ਪਹਿਲਾਂ ਇੱਕ ਵਾਰੀ ਵੀਡੀਓ ਚੈੱਕ ਕਰੋ ਤੇ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਗੱਲਬਾਤ ਆਪਾਂ ਦੱਸ ਦਾਂਗੇ ਤੇ ਵੀਡੀਓ ਵੀ ਪੂਰੀ ਆਪਾਂ ਵਧੀਆ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਕੋਠੀ ਆਪਾਂ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ। ਸਾਰਾ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਕੋਠੀ ਦਾ, ਲਗਭਗ ਸਾਰਾ ਕਰਵਾਇਆ ਹੋਇਆ। ਖਰੀਦਣ ਤੋਂ ਬਾਅਦ ਇੱਕ ਰੁਪਿਆ ਭਾਲਦੀ ਨੇ ਕੋਠੀ। ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਛੱਤ ਤਾਂ ਪੀਓਪੀ ਵੀ ਕਰਵਾਈ ਹੋਈ ਹੈ ਜੀ। ਛੱਤ ਦਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਜੀ, ਵਧੀਆ ਬਣਿਆ ਹੋਇਆ। ਬਾਕੀ ਕੰਧਾਂ ਤੇ ਰੰਗ ਦਾ ਕੰਮ ਕੱਲਾ ਪਿਆਗਾ। ਰੰਗ ਇਨ ਫਿਊਚਰ ਅੱਗੇ ਆਪਾਂ ਕਰਵਾਉਣਾ ਹੋਵੇ ਤਾਂ ਆਪਣੀ ਮਰਜ਼ੀ ਹੈ ਜੀ, ਨਹੀਂ ਤਾਂ ਐਵੇਂ ਕੰਮ ਚੱਲ ਜੂਗਾ, ਕਿਉਂਕਿ ਕੋਠੀ ਨਵੀਂ ਹੈ, ਹਾਲੇ ਰੰਗ ਭਾਲਦੀ ਨਹੀਂ ਹੈਗੀ। ਤੇ ਥੱਲੇ ਆਪਾਂ ਗੱਲ ਕਰੀਏ ਫਰਸ਼ ਦੀ ਤਾਂ ਸਾਰਾ ਫਰਸ਼ ਆਪਾਂ ਨੂੰ ਵਧੀਆ ਲੱਗਿਆ ਮਿਲੂਗਾ ਤੇ ਕੋਠੀ ਦੇ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਜਗ੍ਹਾ ਦੇਖਣ ਨੂੰ ਮਿਲ ਚੁੱਕੀ ਤੇ ਮਾਰਬਲ ਦਾ ਕੰਮ ਵੀ ਵਧੀਆ ਹੋਇਆ ਸੀ, ਪਲਾਸਟਰ ਦਾ ਕੰਮ ਵਧੀਆ ਹੋਇਆ, ਜਿੰਨਾ ਮਟੀਰੀਅਲ ਲੱਗਿਆ ਹੋਇਆ, ਜਿੰਨਾ ਵੀ ਅੰਡਰਗਰਾਉਂਡ ਦਾ ਕੰਮ ਹੋਇਆ, ਜਿਵੇਂ ਲਾਈਟਿੰਗ ਦਾ ਕੰਮ ਤੇ ਜੋ ਵੀ ਪਾਈਪਾਂ ਦਾ ਹਰ ਇੱਕ ਕੰਮ ਪੂਰਾ ਵਧੀਆ ਹੋਇਆ। ਵਧੀਆ ਜੋੜੀਆਂ ਲੱਗੀਆਂ ਹੋਈਆਂ, ਵਧੀਆ ਚੁਗਾਠਾਂ ਦਾ ਕੰਮ ਹੋਇਆ ਸੀ। ਬਾਕੀ ਜੋੜੀਆਂ ਦਾ ਕੰਮ ਇੱਕ ਵਾਰੀ ਚੈੱਕ ਕਰੋ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਅੰਦਰੋਂ ਜੇ ਆਪਾਂ ਦੇਖੀਏ ਤਾਂ ਬਾਈ ਨੇ ਲੱਕੜ ਦਾ ਕੰਮ ਵੀ ਵਧੀਆ ਕਰਵਾ ਰੱਖਿਆ। ਰਸੋਈ ਬਣੀ ਹੋਈ ਹੈ ਪੂਰੀ ਵਧੀਆ, ਸ਼ੌਂਕ ਨਾਲ ਰਸੋਈ ਦਾ ਕੰਮ ਬਾਈ ਨੇ ਕਰਵਾ ਰੱਖਿਆ। ਇੱਕ ਵਾਰੀ ਚੈੱਕ ਕਰੋ ਜੀ। ਸਾਰੇ ਤਾਂ ਟੋਟਲ ਆਪਾਂ ਨੂੰ ਕੱਪ ਬੋਰਡ ਬਣੇ ਹੋਏ ਮਿਲ ਜਾਣਗੇ ਜੀ। ਲਾਈਟਿੰਗ ਦਾ ਕੰਮ ਵਧੀਆ, ਚਿਮਨੀ ਵਧੀਆ ਮਿਲ ਜੂਗੀ। ਬਾਕੀ ਜੋੜੀਆਂ ਦਾ ਤੇ ਲਾਈਟਿੰਗ ਦਾ ਹਰ ਇੱਕ ਕੰਮ ਕੰਪਲੀਟ ਮਿਲੂਗਾ ਜੀ। ਜੇ ਆਪਾਂ ਥੱਲੋਂ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਬਾਈ ਨੇ ਮਾਰਬਲ ਪੱਥਰ ਲਵਾਇਆ ਹੋਇਆ ਸੀ। ਵਧੀਆ ਆਪਾਂ ਨੂੰ ਡਰਾਇੰਗ ਏਰੀਆ ਮਿਲ ਜੂਗਾ, ਵਧੀਆ ਆਪਾਂ ਨੂੰ ਸਟੋਰ ਏਰੀਆ ਮਿਲ ਜੂਗਾ। ਬਾਕੀ ਕੱਲੀ ਕੱਲੀ ਚੀਜ਼ ਤੁਹਾਨੂੰ ਵੀਡੀਓ ਦੇ ਅੰਦਰ ਆਪਾਂ ਦਿਖਾ ਵੀ ਰਹੇ ਹਾਂ ਜੀ ਤੇ ਬਾਈ ਨੇ ਵੀਡੀਓ ਵੀ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਪੰਜ ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਟੋਟਲ ਥਾਂ ਹੈਗੀ ਆ ਪੰਜ ਬਿਸਵੇ ਤੇ ਸਿੰਗਲ ਸਟੋਰੀ ਕੋਠੀ ਬਣੀ ਹੋਈ ਹੈ। ਕੋਠੀ ਦੇ ਵਿੱਚ ਆਪਾਂ ਨੂੰ ਦੋ ਬੈੱਡਰੂਮ, ਦੋ bathroom, lobby, drawing room, store ਤੇ ਕਿਚਨ, ਆਹ ਕੁਛ ਦੇਖਣ ਨੂੰ ਮਿਲੂਗਾ ਜੀ। ਤੇ ਸਤਾਈ ਲੱਖ ਰੁਪਿਆ ਬਾਈ ਨੇ ਇੱਕ ਡਿਮਾਂਡ ਕਹੀ ਹੈ ਜੀ। ਸਤਾਈ ਲੱਖ ਦੇ ਵਿੱਚੋਂ ਮਾੜਾ ਮੋਟਾ ਕੀਤਾ ਜਾਊਗਾ, ਜ਼ਿਆਦਾ ਹੋਣਾ ਨਹੀਂ। ਬਾਕੀ ਤੁਸੀਂ ਬਾਈ ਨਾਲ ਗੱਲ ਕਰ ਲਿਓ ਜੀ, ਜਿਨ੍ਹਾਂ ਦੀ ਕੋਠੀ ਹੈ ਉਹਨਾਂ ਦਾ ਮੋਬਾਈਲ ਨੰਬਰ ਇੱਕ ਵਾਰੀ ਤਾਂ ਤੁਹਾਨੂੰ ਮਿਲ ਗਿਆ ਹੋਊਗਾ, ਬਾਕੀ ਆਪਾਂ ਵੀਡੀਓ 'ਚ ਕਈ ਵਾਰੀ ਦੇ ਦਿੰਨੇ ਹੁੰਦੇ ਹਾਂ ਜੀ। ਬਾਈ ਦਾ ਨੰਬਰ ਹੈ ਜੀ ਅੱਸੀ ਅੱਠ ਸੌ ਬਹੱਤਰ ਜ਼ੀਰੋ ਉਨਾਸੀ ਚੌਵੀ, ਅੱਸੀ ਅੱਠ ਸੌ ਬਹੱਤਰ ਜ਼ੀਰੋ ਉਨਾਸੀ ਚੌਵੀ।
ਬਾਈ ਦਾ ਨੰਬਰ ਹੈ, ਕਿਸੇ ਵੀ ਵੇਲੇ ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜੇ ਕੋਈ ਚਾਹਵਾਨ ਹੈਗਾ ਜੀ ਖਰੀਦਣ ਦਾ, ਜੇ ਕਿਸੇ ਨੂੰ ਕੋਠੀ ਇਹ ਪਸੰਦ ਆਈ ਹੈ ਤਾਂ ਬਾਈ ਨਾਲ ਸਿੱਧੀ ਡਾਇਰੈਕਟ ਗੱਲ ਕਰ ਲਿਓ ਜੀ। ਗੱਲਬਾਤ ਸਾਰੀ ਕਰਕੇ ਰੇਟ ਮੁਕਾ ਲਿਓ ਜੀ ਜਾ ਕੇ। ਸਤਾਈ ਲੱਖ ਰੁਪਇਆ ਇੱਕ ਡਿਮਾਂਡ ਹੈ। ਬਾਕੀ ਤੁਸੀਂ ਜਾਓਗੇ ਨਾਲੇ ਤਾਂ ਕੋਠੀ ਨੂੰ ਦੇਖ ਲਿਓ, ਨਾਲੇ ਬਹਿ ਕੇ ਬਾਈ ਨਾਲ ਗੱਲ ਕਰ ਲਿਓ ਜੀ, ਰੇਟ ਮੁਕਾ ਲਿਓ ਤੇ ਜਦੋਂ ਰੇਟ ਮੁੱਕ ਗਿਆ ਫਾਈਨਲ ਡੀਲ ਆਪਦੀ ਤੁਸੀਂ ਕਰ ਲਿਓ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਦਿੱਤਾ ਸੀ। ਤਹਿਸੀਲ ਜਿਹੜੀ ਇਹਨਾਂ ਨੂੰ ਲੱਗਦੀ ਹੈ ਸੀ, ਇਹਨਾਂ ਦਾ ਸ਼ਹਿਰ ਹੈਗਾ ਜੀ ਬੁਢਲਾਡਾ, ਡਿਸਟ੍ਰਿਕਟ ਮਾਨਸਾ ਦੇ ਵਿੱਚ ਇਹਨਾਂ ਦਾ ਪਿੰਡ ਹੈ ਆਲਮਪੁਰ ਮੰਦਰਾ। ਤੁਸੀਂ ਜਾ ਕੇ ਦੇਖ ਸਕਦੇ ਹੋ, ਆਲਮਪੁਰ ਮੰਦਰਾ ਇਹਨਾਂ ਦਾ ਪਿੰਡ ਹੈਗਾ। ਖਾਸ ਪਿੰਡ ਦੇ ਵਿੱਚ ਵਧੀਆ ਗਲੀ ਦੇ ਵਿੱਚ ਵਧੀਆ ਇਹਨਾਂ ਦੀ ਕੋਠੀ ਹੈ ਜੀ। ਤੇ ਤੁਹਾਨੂੰ ਪਸੰਦ ਕੋਠੀ ਆ ਗਈ ਹੋਊਗੀ, ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਵੀ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ Home sale market, ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਘਰ ਦੀ ਵੀਡੀਓ, ਕੋਠੀ ਦੀ ਵੀਡੀਓ, ਮਕਾਨ ਸਸਤਾ, ਵਧੀਆ, ਨਵਾਂ, ਖੁੱਲ੍ਹਾ ਡੁੱਲਾ। ਹਰ ਰੋਜ਼ ਜਿਵੇਂ ਦੀ ਆਪਣੇ ਕੋਲੇ ਵੀਡੀਓ ਪਹੁੰਚਦੀ ਹੈ ਘਰ ਦੀ, ਮਕਾਨ ਦੀ, ਉਵੇਂ ਉਵੇਂ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਕੋਈ ਘਰ, ਕੋਠੀ, ਮਕਾਨ ਤੁਹਾਡੇ ਰੇਟ ਦੇ ਅਨੁਸਾਰ ਤੁਹਾਨੂੰ ਚਾਹੀਦਾ ਤਾਂ ਥੱਲੇ ਕਮੈਂਟ ਦੇ ਵਿੱਚ ਲਿਖ ਦਿਓ ਕਿਹੜੇ ਏਰੀਆ 'ਚ ਤੁਹਾਨੂੰ ਚਾਹੀਦਾ ਸੀ, ਕਿੰਨੇ ਕੁ ਤੁਹਾਨੂੰ ਰੇਟ ਦੇ ਵਿੱਚ ਚਾਹੀਦਾ, ਉਸ ਹਿਸਾਬ ਨਾਲ ਆਪਾਂ ਵੀਡੀਓ ਲੈ ਕੇ ਪਹੁੰਚ ਜਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ, ਹਵੇਲੀ, ਮਹਿਲ, ਕੁਛ ਵੀ ਹੈ ਜੀ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਦੇਖ ਰਹੇ ਹੋ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਉੱਤੇ ਆਪਣਾ WhatsApp number check ਕਰੋ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ। ਜਮਾ ਫ੍ਰੀ 'ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਾ ਪਹਿਲਾਂ ਨਾ ਬਾਅਦ ਦੇ ਵਿੱਚ, ਆਪਣਾ ਕੁਝ ਨਹੀਂ ਹੁੰਦਾ ਜੀ। ਬਸ ਭੇਜ ਦਿਓ, ਉਹ ਤੋਂ ਬਾਅਦ ਆਪਾਂ ਜਲਦੀ ਤੋਂ ਜਲਦੀ ਐਡ ਤੁਹਾਡੇ ਲਾ ਦਾਂਗੇ, ਨਾਲ ਦੀ ਨਾਲ ਸੇਲ ਵਾਲਾ ਪ੍ਰੋਸੈਸ ਸ਼ੁਰੂ ਹੋ ਜਾਊਗਾ ਜੀ। ਬਾਕੀ ਭੇਜੋ ਜਲਦੀ ਤੋਂ ਜਲਦੀ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਬਾਕੀ ਤੁਹਾਨੂੰ ਵੀਡੀਓ ਪਸੰਦ ਆਈ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ। ਜੇ ਪਹਿਲੀ ਵਾਰ ਪਹੁੰਚੇ ਹੋ ਤਾਂ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਆਪਣੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਬਾਕੀ ਥੋੜ੍ਹਾ ਜਿਹਾ ਗਲਾ ਖਰਾਬ ਹੈ ਜੀ, ਤਾਂ ਕਰਕੇ ਥੋੜ੍ਹੀ ਜਿਹੀ ਆਵਾਜ਼ ਵੀ ਸ਼ਾਇਦ ਤੁਹਾਨੂੰ ਲੱਗਦਾ ਹੋਊਗਾ ਖਰਾਬ ਆਉਂਦੀ ਹੋਊਗੀ। ਬਾਕੀ ਮੈਂ ਕੋਸ਼ਿਸ਼ ਕਰਦਾ ਜੀ ਵੀ ਵਧੀਆ ਵੀਡੀਓ ਬਣੇ ਤੇ ਛੇਤੀ ਤੋਂ ਛੇਤੀ ਠੀਕ ਹੋ ਜਾਊਗਾ ਜੀ, ਜਲਦੀ ਤੋਂ ਜਲਦੀ। ਉਹ ਤੋਂ ਬਾਅਦ ਆਪਾਂ ਰੈਗੂਲਰ ਪੂਰੀ ਵਧੀਆ ਵੀਡੀਓ ਪਾਇਆ ਕਰਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।